ਅੱਜਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਜੇਕਰ ਸੋਸ਼ਲ ਮੀਡੀਆ ਬੰਦ ਹੋਣ ਦੀ ਕਗਾਰ ਤੇ ਆ ਜਾਂਦਾ ਹੈ, ਤਾਂ ਹਰ ਇੱਕ ਨੂੰ ਚਿੰਤਾ ਹੋ ਜਾਂਦੀ ਹੈ। ਤੇ SMZ news ਤੇ ਇਸ ਸਪੈਸ਼ਲ ਅਪਡੇਟ ਸੈਗਮੈਂਟ ਦੇ ਵਿੱਚ ਮੈਂ ਕਿਰਨਪ੍ਰੀਤ ਰੂਪਰਾਏ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਜੋ ਵੀ ਕਿਆਸ ਲਗਾਏ ਜਾ ਰਹੇ ਸੀ ਕਿ ਆਖਿਰਕਾਰ ਸੋਸ਼ਲ ਮੀਡੀਆ ਤੇ Facebook, Instagram, WhatsApp, Google, Twitter ਤੇ ਆ ਜਿਹੜੇ ਹੁਣ ਖਤਰੇ ਦੇ ਬੱਦਲ ਮੰਡਰਾ ਰਹੇ ਨੇ, ਉਸ ਦਾ ਆਖਿਰ ਕੀ ਬਣਿਆ। ਜੀ ਹਾਂ, ਗੱਲ ਕਰਦੇ ਹਾਂ Google, WhatsApp ਅਤੇ Facebook ਨੇ ਆ ਜਿਹੜੇ ਮੰਤਰਾਲੇ ਨੂੰ ਸਾਰੇ ਵੇਰਵੇ ਨੇ ਜਿਹੜੇ ਕਿਸ ਤਰੀਕੇ ਦੇ ਉਹ ਚੇਂਜਸ ਕਰਨਗੇ ਨਵੇਂ ਨਿਯਮਾਂ ਨੂੰ ਲੈ ਕੇ ਜਾਂ ਕਿੰਨਾ ਟਾਈਮ ਮੰਗਿਆ, ਇਹ ਸਾਰੇ ਵੇਰਵੇ ਆ ਉਹਨਾਂ ਨੂੰ ਸੌਂਪ ਦਿੱਤੇ ਨੇ, ਉਹਨਾਂ ਕੋਲ ਜਮ੍ਹਾਂ ਕਰਵਾ ਦਿੱਤੇ ਨੇ, ਪਰ ਅਜੇ ਤੱਕ Twitter ਵੱਲੋਂ ਕੋਈ ਵੀ ਵੇਰਵਾ ਸਾਂਝਾ ਨਹੀਂ ਕੀਤਾ ਗਿਆ। ਹਾਲਾਂਕਿ ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ 3 ਮਹੀਨੇ ਦਾ ਸਮਾਂ ਦਿੱਤਾ ਗਿਆ ਸੀ ਇਹਨਾਂ ਨੂੰ ਆਪਣੇ ਨਿਯਮਾਂ ਦੇ ਵਿੱਚ ਚੇਂਜਸ ਕਰਨ ਨੂੰ ਲੈ ਕੇ, ਪਰ ਉਸ ਸੰਬੰਧੀ ਹੈ ਜਿਹੜੀ ਨਵੀਂ ਅਪਡੇਟ ਇਹ ਹੈ ਕਿ ਤਿੰਨਾਂ ਨੇ, ਯਾਨੀ ਕਿ Google, Facebook ਅਤੇ WhatsApp ਨੇ ਆਪਣੇ ਵੇਰਵੇ ਹੈ ਜਿਹੜੇ ਸੂਚਨਾ ਵਿਭਾਗ ਨੂੰ ਆ ਜਿਹੜੇ ਸੌਂਪ ਦਿੱਤੇ ਨੇ, ਪਰ ਅਜੇ Twitter ਦੇ ਵੱਲੋਂ ਕੋਈ ਵੀ ਵੇਰਵਾ ਇਸ ਸੰਬੰਧੀ ਨਹੀਂ ਦਿੱਤਾ ਗਿਆ। ਆਖਿਰ ਕੀ ਹੈ ਪੂਰਾ ਮਾਮਲਾ, ਕੀ ਹੈ ਪੂਰੀ ਰਿਪੋਰਟ, ਸੂਤਰਾਂ ਤੋਂ ਮਿਲੀ ਜਾਣਕਾਰੀ ਜੋ ਵੀ ਸਾਨੂੰ ਮਿਲੀ ਹੈ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਸਪੈਸ਼ਲ ਸੈਗਮੈਂਟ ਵਿੱਚ। ਦੱਸ ਦਈਏ ਕਿ Google, Facebook ਅਤੇ WhatsApp ਨੇ ਨਵੇਂ ਡਿਜੀਟਲ ਨਿਯਮਾਂ ਤਹਿਤ ਸੂਚਨਾ ਟੈਕਨੋਲੋਜੀ ਮੰਤਰਾਲੇ ਨਾਲ ਵੇਰਵੇ ਸਾਂਝੇ ਕੀਤੇ ਨੇ, ਪਰ Twitter ਅਜੇ ਵੀ ਇਹਨਾਂ ਨਵੇਂ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਸੂਤਰਾਂ ਨੇ ਸ਼ੁੱਕਰਵਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ। ਸੂਤਰਾਂ ਨੇ ਦੱਸਿਆ ਕਿ Twitter ਨੇ ਅਜੇ ਤੱਕ ਮੁੱਖ ਪਾਲਣਾ ਅਧਿਕਾਰੀ ਦਾ ਵੇਰਵਾ ਮੰਤਰਾਲੇ ਨੂੰ ਨਹੀਂ ਦਿੱਤਾ। ਉਸ ਸਮੇਂ ਇੱਕ ਲਾਅ ਕੰਪਨੀ ਵਿੱਚ ਕੰਮ ਕਰਨ ਵਾਲੇ ਇੱਕ ਵਕੀਲ ਨੂੰ ਨੋਡਲ ਲਾਇਸੈਂਸ ਅਤੇ ਸ਼ਿਕਾਇਤ ਅਫਸਰ ਦਾ ਨਾਮ ਦਿੱਤਾ ਗਿਆ। ਨਵੇਂ ਨਿਯਮਾਂ ਤਹਿਤ ਇਹ ਵਿਅਕਤੀ ਇੱਕ ਸੋਸ਼ਲ ਮੀਡੀਆ ਦੇ ਕੰਪਨੀ ਦਾ ਕਰਮਚਾਰੀ ਹੋਣਾ ਚਾਹੀਦਾ ਹੈ ਜੋ ਕਿ ਭਾਰਤ ਵਿੱਚ ਕੰਮ ਕਰ ਰਿਹਾ ਹੈ। ਸੂਤਰਾਂ ਨੇ ਦੱਸਿਆ ਕਿ ਜ਼ਿਆਦਾਤਰ ਵੱਡੇ ਸੋਸ਼ਲ ਮੀਡੀਆ ਫਰਮਸ ਨੇ ਚੀਫ ਕੰਪਲਾਇੰਸ ਅਫਸਰ, ਨੋਡਲ ਸੰਪਰਕ ਵਿਅਕਤੀ ਅਤੇ ਸ਼ਿਕਾਇਤ ਅਧਿਕਾਰੀ ਦੇ ਵੇਰਵਿਆਂ ਨੂੰ IT ਮੰਤਰਾਲੇ ਨਾਲ ਸਾਂਝਾ ਕੀਤਾ ਹੈ। ਸੂਤਰਾਂ ਨੇ ਦੱਸਿਆ ਕਿ ਸੋਸ਼ਲ ਮੀਡੀਆ ਵਿਚੋਲਗੀ ਵਾਲੀਆਂ ਇਕਾਈਆਂ ਜਿਵੇਂ ਕਿ Google, Facebook, WhatsApp, Koo, ShareChat, Telegram ਅਤੇ LinkedIn ਨੇ ਨਵੇਂ ਨਿਯਮਾਂ ਅਨੁਸਾਰ ਮੰਤਰਾਲੇ ਨਾਲ ਵੇਰਵਾ ਸਾਂਝਾ ਕੀਤਾ ਹੈ, ਪਰ Twitter ਅਜੇ ਵੀ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਵੀਰਵਾਰ ਨੂੰ ਸਰਕਾਰ ਵੱਲੋਂ ਸਖਤ ਰੁਖ ਅਪਣਾਏ ਜਾਣ ਤੋਂ ਬਾਅਦ Twitter ਨੇ ਆਪਣੇ ਨੋਡਲ ਲਾਇਸੈਂਸ ਪਰਸਨ ਅਤੇ ਸ਼ਿਕਾਇਤ ਅਧਿਕਾਰੀ ਨੂੰ ਭਾਰਤ ਵਿੱਚ ਇੱਕ ਲਾਅ ਕੰਪਨੀ 'ਚ ਕੰਮ ਕਰਨ ਵਾਲੇ ਵਕੀਲ ਵਜੋਂ ਨਾਮ ਦਿੱਤਾ ਹੈ। ਆਖਿਰ ਇਸ ਸਾਰੇ ਮਾਮਲੇ ਦੇ ਵਿੱਚ ਕਿਸ ਤਰੀਕੇ ਦੀ ਅਪਡੇਟ ਆਏਗੀ, ਕਿਸ ਤਰੀਕੇ ਨਾਲ ਇਹ ਰੂਲਸ ਹੈ ਜਿਹੜੇ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਮੰਨਣ ਲਈ ਆਖਿਆ ਗਿਆ ਇਹਨਾਂ ਇੰਟਰਨੈਸ਼ਨਲ ਕੰਪਨੀਆਂ ਨੂੰ, ਉਸ ਉੱਤੇ ਕੀ ਵਿਚਾਰ ਵਟਾਂਦਰਾ ਕਰਕੇ ਅਤੇ ਕੀ ਕੁਝ ਨਵੇਂ ਨਿਯਮਾਂ, ਕੁਝ ਚੇਂਜਸ ਨੇ ਜਿਹੜੇ ਆਉਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਹੋਰ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ SMZ news.